ਇੱਕ ਦਿਨ ਆਪਣੀ ਭੈਣ ਮਾਤਾ ਤ੍ਰਿਪਤਾ ਜੀ ਨੂੰ ਮਿਲਣ ਵਾਸਤੇ ਉਹਨਾਂ ਦੇ ਭੈਣ ਜੀ ਲੱਖੋ ਜੀ ਗੁਰੂ ਨਾਨਕ ਸਾਹਿਬ ਦੇ ਘਰ ਆਏ। ਆਪਸ ਵਿੱਚ ਖੈਰ ਸੁੱਖ ਪੁੱਛੀ, ਦੋਨਾਂ ਦੀ ਗੱਲਬਾਤ ਹੋਈ। ਗੱਲਬਾਤ ਦੌਰਾਨ ਪੁੱਛਿਆ, ਨਾਨਕ ਦਾ ਕੀ ਹਾਲ ਹੈ? ਕਹਿਣ ਲੱਗੇ, ਭੈਣੇ ਪਹਿਲਾਂ ਜਦੋਂ ਛੋਟਾ ਸੀ ਨਾ, ਘਰੋਂ ਬਰਤਨ ਲੈ ਜਾਂਦਾ ਸੀ, ਬਾਹਰ ਬਰਤਨ ਸੁੱਟ ਆਉਂਦਾ। ਕੋਈ ਵਸਤਰ ਲੈ ਗਿਆ, ਵਸਤਰ ਬਾਹਰ ਕਿਸੇ ਗਰੀਬ ਨੂੰ ਦੇ ਆਇਆ। ਗਹਿਣਿਆਂ ਤੱਕ ਵੀ ਆਪਣੇ ਗਰੀਬਾਂ ਨੂੰ ਵੰਡ ਆਉਂਦਾ ਸੀ। ਵੱਡਾ ਹੋਇਆ, ਥੋੜਾ ਪਾਂਧੇ ਕੋਲ ਪੜਨ ਪਾਇਆ। ਪਾਂਧੇ ਨੂੰ ਵੀ ਐਸਾ ਇਸ ਤਰ੍ਹਾਂ ਦੀਆਂ ਗੱਲਾਂ ਇਹਨੇ ਪਾਂਧੇ ਨਾਲ ਕੀਤੀਆਂ, ਇਸ ਤਰ੍ਹਾਂ ਦੇ ਵਿਚਾਰ ਇਹਨੇ ਪਾਂਧੇ ਨਾਲ ਕੀਤੇ। ਪਾਂਧਾ ਵੀ ਇਹਨੂੰ ਪੜ੍ਹਾਉਣ ਤੋਂ ਜਵਾਬ ਦੇ ਗਿਆ। ਕਹਿਣ ਲੱਗਾ, ਇਹ ਮੇਰੇ ਪੜ੍ਹਾਉਣ ਦਾ ਨਹੀਂ ਹੈ। ਅੱਜ ਕੱਲ੍ਹ ਹਾਲਾਤ ਇਹ ਨੇ, ਪਹਿਲਾਂ ਖੇਡਦਾ ਸੀ, ਅੱਜ ਕੱਲ੍ਹ ਬੱਚਿਆਂ ਨਾਲ ਖੇਡਦਾ ਨਹੀਂ। ਪਹਿਲਾਂ ਬੋਲਦਾ ਸੀ, ਗੱਲਬਾਤ ਕਰ ਲੈਂਦਾ ਸੀ, ਹੁਣ ਗੱਲਬਾਤ ਵੀ ਨਹੀਂ ਕਰਦਾ। ਲੋੜ ਮੁਤਾਬਕ ਭੋਜਨ ਪ੍ਰਸ਼ਾਦ ਛਕ ਲੈਂਦਾ ਹੈ, ਜੇ ਮਨ ਵਿੱਚ ਆਇਆ ਤੇ ਘਰ ਵਿੱਚ ਹੀ ਸੌਂ ਜਾਂਦਾ ਹੈ, ਜੇ ਨਹੀਂ ਮਨ ਮੰਨਿਆ ਤੇ ਬਾਹਰ ਜਾ ਕੇ ਖੂਹ ਤੇ ਖੇਤਾਂ ਵਿੱਚ ਖੂਹ ਤੇ ਜਾ ਕੇ ਚਾਦਰ ਲੈ ਕੇ ਸੌਂ ਜਾਂਦਾ ਹੈ। ਨਾ ਕੁਝ ਬੋਲਦਾ ਹੈ ਤੇ ਨਾ ਹੀ ਕੁਝ ਕਹਿੰਦਾ ਹੈ, ਮਸਤਾਨਿਆਂ ਵਾਲਾ ਸੁਭਾਅ ਹੋ ਗਿਆ। ਕਹਿਣ ਲੱਗੇ ਮਾਤਾ ਤ੍ਰਿਪਤਾ ਜੀ ਦੀ ਭੈਣ ਗੁਰੂ ਨਾਨਕ ਸਾਹਿਬ ਜੀ ਦੀ ਮਾਸੀ, ਮਾਸੀ ਲੱਖੋ ਜੀ ਕਹਿਣ ਲੱਗੇ, ਭੈਣੇ ਗੁੱਸਾ ਨਾ ਕਰੇ ਤਾਂ ਮੈਨੂੰ ਇੰਜ ਲੱਗਦਾ ਹੈ ਜਿਵੇਂ ਤੇਰਾ ਪੁੱਤ ਕਮਲਾ ਜਿਹਾ ਹੋਵੇ। ਮੈਨੂੰ ਤੇ ਇੰਜ ਮਹਿਸੂਸ ਹੁੰਦਾ ਹੈ ਕਿ ਤੇਰਾ ਪੁੱਤ ਮਸਤਾਨਾ ਹੈ, ਕਮਲਾ ਹੈ। ਗੁਰੂ ਨਾਨਕ ਸਾਹਿਬ ਸੁਣਦੇ ਸਨ, ਸੁਤੇ ਸਿੱਧ ਬਚਨ ਕਰ ਦਿੱਤੇ। ਕਹਿਣ ਲੱਗੇ, ਮਾਸੀ ਯਾਦ ਰੱਖੀ, ਜਿਹੜਾ ਤੇਰੇ ਘਰ ਪੈਦਾ ਹੋਏਗਾ ਤੇਰਾ ਪੁੱਤ, ਉਹ ਮੇਰੇ ਤੋਂ ਵੀ ਵੱਡਾ ਕਮਲਾ ਹੋਏਗਾ। ਤੇਰਾ ਪੁੱਤ ਮੇਰੇ ਤੋਂ ਵੀ ਵੱਡਾ ਮਸਤਾਨਾ ਦੀਵਾਨਾ ਹੋਏਗਾ। ਤੇ ਫਿਰ ਮਾਸੀ ਲੱਖੋ ਦੇ ਘਰ ਪੈਦਾ ਕੌਣ ਹੋਇਆ? ਜਿਹਨੂੰ ਦੁਨੀਆ ਦੇ ਲੋਕ ਬਾਬਾ ਰਾਮ ਥੰਮਣ ਬੈਰਾਗੀ ਕਹਿੰਦੇ ਐ। ਇਹ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਾਸੀ ਦੇ ਬੇਟੇ ਸਨ। ਬਹੁਤ ਵੱਡੇ ਅਲਮਸਤ ਸਾਧੂ, ਬੇਪਰਵਾਹ ਸਾਧੂ, ਰੱਬ ਦੇ ਰੰਗ ਵਿੱਚ ਰੰਗੇ ਰਹਿਣ ਵਾਲੇ ਸਾਧੂ, ਭਜਨ ਬੰਦਗੀ ਵਾਲੀ ਰੂਹ, ਤਿਆਗੀ ਬੈਰਾਗੀ ਰੂਹ ਹੋਏ ਬਾਬਾ ਰਾਮ ਥੰਮਣ ਬੈਰਾਗੀ ਜੀ। ਮਾਝੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਥਾਨ ਹੈ ਤੇ ਬਹੁਤ ਵੱਡਾ ਜੋੜ ਮੇਲਾ ਭਰਦਾ ਹੈ ਬਾਬਾ ਰਾਮ ਥੰਮਣ ਬੈਰਾਗੀ ਜੀ ਦੇ ਅਸਥਾਨ ਤੇ। ਉਹ ਬਾਬਾ ਰਾਮ ਥੰਮਣ ਬੈਰਾਗੀ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੋਂ ਪੈਦਾ ਹੋਏ ਔਰ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਮਾਸੀ।